ਕਰਦੇ ਹੋ ਤੁਸੀਂ?
ਲੋਹੜੀ ਮੰਗਦੇ।
ਲੋਹੜੀ ਮੰਗਦੇ ਆ। ਤੇ ਫੇਰ ਉਹ ਕਿੰਨੇ ਕਿੰਨੇ ਪੈਸੇ ਹੋਏ ਤੁਹਾਡੇ?
ਸਾਨੂੰ ਨਹੀਂ ਪਤਾ।
ਦੇਖਿਆ ਨਹੀਂ ਤੁਸੀਂ ਕਿ ਕਿੱਥੋਂ ਕਿੱਥੋਂ ਕਿੰਨੇ ਕਿੰਨੇ ਮਿਲੇ?
ਅਸੀਂ ਮੰਮਾ ਨੂੰ ਦੇ ਦਿੱਤੇ।
ਉਹ ਤੁਹਾਡੀ ਬੇੜੀ, ਮੰਗ ਮੰਗ ਕੇ ਮੰਮਾ ਨੂੰ ਦੇਈ ਜਾਂਦੇ ਆ?
ਹਾਂਜੀ।
ਓਹੋ।
ਸਾਡੇ ਤੇ 300 ਬਣੇ।
ਹੈਂ?
ਅਸੀਂ ਮੰਮਾ ਨੂੰ 350 ਬਣੇ। 300 ਬਣੇ ਸਾਡੇ।
ਉਹ ਮੰਮਾ ਨੂੰ ਦੇ ਦਿੱਤੇ?
ਹਾਂਜੀ।
ਫੇਰ ਲੈਣੇ ਕਦੋਂ ਆ ਹੁਣ?
ਅਸੀਂ ਤਾਂ ਲੈਣੇ ਹੀ ਨਹੀਂ, ਅਸੀਂ ਕੱਲ੍ਹ ਖਿਡੌਣੇ ਲੈਣੇ ਉਦੋਂ।
ਉਹਨਾਂ ਦੇ ਖਿਡੌਣੇ ਲੈਣੇ ਆ?
ਕੱਲ੍ਹ ਨੂੰ ਗੁਰਦੁਆਰੇ।
ਓਹੋ, ਅੱਛਾ, ਮੇਲੇ 'ਚ ਫਿਰ ਖਿਡੌਣੇ ਲੈਣੇ ਆ ਪੈਸੇ ਜੋੜ ਕੇ?
ਅਸੀਂ ਕੁਛ ਦੇਵਾਂਗੇ।
ਅੱਛਾ।
ਅਸੀਂ ਕੱਲ੍ਹ ਨੂੰ ਲੈ ਲੈਣਾ ਕੁਛ।
ਓਕੇ।
ਅਸੀਂ ਬਾਬੇ ਵਾਲੇ ਮੇਲੇ ਤੋਂ ਲੈਣਾ।
ਓਕੇ, ਅੱਛਾ, ਚਲੋ ਹੁਣ ਲੋਹੜੀ ਦਾ ਗੀਤ ਸੁਣਾ ਦਿਓ ਇੱਕ।
ਲੋਹੜੀ ਲੋਹੜੀ ਕੱਟੇ ਪੂਛ ਮਰੋੜੀ, ਕੱਟਾ ਗਿਆ ਨੱਠ, 70 ਰੁਪਏ ਕੱਢ, 70 ਰੁਪਏ ਦੀ ਖੰਡ, ਖੰਡ ਗਈ ਮੁੱਕ, ਕੋਰਾ ਗਿਆ ਰੁੱਸ, 70 ਰੁਪਏ ਕੱਢ। ਲੋਹੜੀ ਕੱਟਾ ਗਿਆ ਨੱਠ, 70 ਰੁਪਏ ਕੱਢ।
ਅੱਛਾ, ਕੱਟਾ ਗਿਆ ਨੱਠ, 60 ਰੁਪਏ ਕੱਢ।
60 ਰੁਪਏ ਕੱਢ, 70 ਰੁਪਏ ਦੀ ਖੰਡ, ਖੰਡ ਗਈ ਮੁੱਕ, ਕੋਰਾ ਹੋਇਆ ਰੁੱਸ।
ਵਾਹ।
ਕੋਰਾ ਗਿਆ ਰੁੱਸ।
ਵਾਹਿਗੁਰੂ। ਕੱਟਾ ਗਿਆ ਰੁੱਸ? ਕੱਟਾ ਵੀ ਰੁੱਸ ਜਾਂਦਾ ਹੁੰਦਾ? ਅੱਛਾ, ਠੀਕ ਹੈ। ਅੱਛਾ, ਤੇਰਾ ਪੁੱਤ ਕੀ ਨਾਂ ਹੈ?
ਗੁਰਲੀਨ ਕੌਰ।
ਗੁਰਲੀਨ, ਤੈਨੂੰ ਕਿੰਨੇ ਕੁ ਪੈਸੇ ਬਣੇ? ਓਕੇ, ਮੇਰਾ ਖਿਆਲ 100 ਕੁ ਹੈਗਾ ਆ। ਹੈਗਾ ਨਾ? ਕੀ ਕਰਨਾ ਇਹਨਾਂ ਦਾ?
ਇਹਨਾਂ ਦਾ ਮੰਮਾ ਨੂੰ ਦੇਣਾ।
ਉਹ ਮੰਮਾ ਨੂੰ ਕਾਹਦੇ ਦੇਣੇ ਹੁਣ?
ਏਦਾਂ ਹੀ।
ਤੇ ਫਿਰ ਮੰਮਾ ਨੂੰ ਦੇ ਦੇਣੇ ਆ, ਫਿਰ ਕਿੱਦਾਂ ਹੋਊ?
ਫਿਰ ਮੰਮਾ ਨੇ ਏਦਾਂ, ਇਹਦੇ ਪਤਾ, ਫਿਰ ਇਹਦੇ ਜਦੋਂ ਪੈਸੇ ਮੰਮਾ ਕੋਲ ਜ਼ਿਆਦੇ ਹੋ ਜਾਣੇ, ਫਿਰ ਮੰਮਾ ਇਹਦੇ ਹਨਾ ਉਹ ਪੈਨਸਿਲ ਪੁਨਸਿਲ ਲੈ ਲੈਣੀ।
ਕੀ ਲੈ ਲੈਣੀ?
ਪੈਨਸਿਲ।
ਅੱਛਾ, ਪੜ੍ਹਾਈ ਦਾ ਸਮਾਨ ਲੈਣਾ। ਓ ਗੁੱਡ ਬੱਚਾ ਮੇਰਾ ਪੁੱਤ, ਠੀਕ ਹੈ, ਠੀਕ ਹੈ, ਠੀਕ ਹੈ। ਯਾਨੀ ਪੈਸੇ ਜੋੜ ਕੇ ਪੜ੍ਹਾਈ ਦਾ ਸਮਾਨ ਲੈਣਾ। ਵੈਰੀ ਗੁੱਡ, ਵੈਰੀ ਨਾਈਸ ਬੱਚਾ। ਅੱਛਾ, ਤੇ ਫੇਰ ਤਾਂ ਬਈ ਤੇਰੇ ਕੋਲ ਜ਼ਿਆਦਾ ਹੋਣੇ ਚਾਹੀਦੇ ਆ। ਤੇ ਫਿਰ ਛੋਟੀ ਕਿੱਥੇ ਆ?
ਛੋਟੀ ਨਹੀਂ ਆਈ।
ਤੇਰਾ ਗਰੁੱਪ ਕਿੱਥੇ ਆ, ਬਾਕੀ ਕੁੜੀਆਂ?
ਉਹ ਨਹੀਂ ਆਈ।
ਚੱਲ ਇੱਕ ਲੋਹੜੀ ਦਾ ਗੀਤ ਸੁਣਾ ਦੇ ਮੇਰਾ ਪੁੱਤ, ਕਿਹੜੀ ਕੁ ਸੁਣਾਉਣਾ ਹੁਣ?
ਲੋਹੜੀ ਦਾ।
ਹਾਂ, ਸੁਣਾ ਫੇਰ ਇੱਕ।
ਲੋਹੜੀ ਵੇ ਲੋਹੜੀ, ਕੱਟੇ ਪੂਛ ਮਰੋੜੀ, ਕੱਟਾ ਗਿਆ ਨੱਠ, 60 ਰੁਪਈਆ ਕੱਢ।
ਓਹ।
ਕੱਢ।
ਅੱਛਾ। ਅੱਗੇ?
ਖੰਡ ਗਈ ਮੁੱਕ।
ਅੱਛਾ।
ਚਾਚਾ ਗਿਆ ਰੁੱਸ।
ਉਹ ਤੁਹਾਡੀ।
ਆਂਡਾ ਵੀ ਆਂਡਾ, ਫੁੱਟ ਗਿਆ ਭਾਂਡਾ, ਭਾਂਡੇ ਵਿੱਚ ਗੋਲੀ, ਦੇ ਮਾਈ ਲੋਹੜੀ।
Very good. ਫੁੱਟ ਗਿਆ ਆਂਡਾ, ਵਿੱਚੇ ਰੁੱਸ ਗਿਆ ਚਾਚਾ, ਵਿੱਚੇ ਕੱਟਾ ਰੁੱਸ ਗਿਆ, ਰਸਾਈ ਜਾਂਦੇ ਕੋਈ ਬੱਚੇ। ਉਹ ਕਹਿੰਦੇ ਆ ਰੁੱਸ ਗਿਆ ਕੱਟਾ, ਖਰੇ ਏਦਾਂ ਕੁਛ। ਏਦਾਂ ਵੀ ਆ?
ਕੱਟਾ ਤੇ ਰੋੜੀ ਵਿੱਚ ਹੁੰਦਾ।
ਓਕੇ, ਇਹ ਰੁੱਸ ਕਾਹਲੇ ਗਈ ਕੁੜੀ?
ਮੈਂ ਪੜ੍ਹਦੀ ਨਹੀਂ।
ਨਹੀਂ, ਨੋ, ਨੋ, ਤੂੰ ਦੱਸ ਕੀ ਹੋਇਆ ਸੀ?
ਮੈਂ
ਨਹੀਂ, ਕੁਛ ਨਹੀਂ ਕਹਿੰਦੀ। ਕਿੱਦਾਂ?
ਇਹ ਪਿੱਛੇ ਉਹ ਸਾਈਕਲ ਹੀ ਫੜਦੀ ਸੀ ਮੇਰੀ।
ਅੱਛਾ।
ਮੈਂ ਇਹਨੂੰ ਕਿਹਾ, ਮੈਂ ਕਿਹਾ ਨਾ ਫੜ।
ਹਾਂ।
ਜੇ ਵੀ ਮੂਹਰੇ ਗੱਡੀ ਆ ਗਈ ਹਨਾ, ਫੇਰ ਹਨਾ ਇਹਦੇ ਵੀ ਸੱਟ ਲੱਗੂਗੀ, ਮੇਰੇ ਵੀ ਸੱਟ ਲੱਗੂਗੀ। ਫੇਰ ਮੈਂ ਇਹਨੂੰ ਤਾਂ ਕਿਹਾ, ਮੈਂ ਕਿਹਾ ਸਾਈਡ ਤੇ ਆ, ਇਹ ਰੁੱਸ ਕੇ ਚਲ ਗਈ ਉੱਦੀ।
ਕਹਿੰਦੀ, ਕੀ ਕਹਿੰਦੀ ਫਿਰ?
ਰੁੱਸ ਕੇ ਚਲ ਗਈ, ਕਹਿੰਦੀ ਹਨਾ ਮੇਰੀਆਂ ਲੱਤਾਂ ਦੁਖਦੀਆਂ, ਮੈਂ ਫੜ ਨਹੀਂ ਸਕਦੀ।
ਮੈਂ ਨਹੀਂ ਲੋਹੜੀ ਮੰਗਣੀ। ਕੀ ਕਹਿੰਦੀ? ਮੈਂ ਨਹੀਂ ਲੋਹੜੀ ਮੰਗਣੀ?
ਹਾਂ, ਕਹਿੰਦੀ ਮੈਂ ਨਹੀਂ ਲੋਹੜੀ ਮੰਗਣੀ, ਮੈਂ ਚੱਲੀ ਆਂ ਘਰ ਨੂੰ।
ਅੱਛਾ, ਕਿੰਨੇ ਪੈਸੇ ਹੋਏ ਤੁਹਾਡੇ?
ਸਾਡੇ ਹਲੇ 100 ਰੁਪਏ ਬਣੇ।
ਸਾਰਿਆਂ ਦਾ ਹੀ? ਹਾਂਜੀ। ਕਿੰਨੇ ਜਣਿਆਂ ਦਾ?
ਪੰਜ। ਸਾਡੇ ਇਕੱਠਿਆਂ ਦਾ, ਸਾਡੇ ਇਕੱਠਿਆਂ ਦਾ।
ਫੇਰ ਤਾਂ ਕੁਛ ਨਹੀਂ ਹੈ। ਕਿੰਨੇ ਵਜੇ ਲੱਗੇ ਸੀ ਮੰਗਣ?
ਸਵੇਰੇ।
ਅੱਛਾ, ਸਾਰੀ ਦਿਹਾੜੀ ਚ 100 ਰੁਪਇਆ ਬਣਿਆ? ਹਾਂ। ਘੱਟ ਆ ਕਿ ਠੀਕ? ਪਹਿਲਾਂ ਦੱਸੋ, ਘੱਟ ਆ ਕਿ ਠੀਕ ਹੈ?
ਘੱਟ ਆ।
ਹਾਂ, ਫਿਰ ਹੁਣ ਕੀ ਕਰਨੇ ਆ ਪੈਸੇ ਜਿਹੜੇ ਕਮਾਏ ਤੁਸੀਂ ਲਏ ਲੋਹੜੀ ਦੇ? ਕੀ?
ਮੈਂ ਤਾਂ ਆਪਣੇ ਡੈਡੀ ਨੂੰ ਦੇ ਦੇਣੇ। ਮੈਂ ਆਪਣੀ ਮੰਮਾ ਨੂੰ ਦੇ ਦੇਣੇ।
ਅੱਛਾ, ਫਿਰ ਬਾਅਦ ਚ ਲਈ ਜਾਣੇ ਚੀਜ਼ੀ ਖਾਣ ਲਈ, ਹੈਂ?
ਗਿਆ ਪੰਡ, ਪੰਡ ਵਿੱਚ ਲੋਹੜੀ ਦੇ ਮਾਈ ਲੋਹੜੀ।
Very good. ਅੱਛਾ। ਉਹ